ਵੱਧਦੀ ਹੋਈ ਗਰਮੀ ਦੇ ਪ੍ਰਕੋਪ ਨੂੰ ਵੇਖਦੇ ਹੋਏ ਬੇਜ਼ੁਬਾਨ ਪੰਛੀਆਂ ਲਈ ਪਾਣੀ ਅਤੇ ਦਾਣੇ ਦਾ ਇੰਤਜ਼ਾਮ ਲਾਇਫ ਲਾਈਨ ਵੈਲਫੇਅਰ ਕਲੱਬ ਨੇ ਕੀਤਾ ਅਤੇ ਕਿਹਾ ਕਿ ਅਸੀਂ ਇਹ ਰਾਹ ਬਣਾਇਆ ਹੈ, ਤੁਸੀਂ ਵੀ ਆਪਣੇ ਘਰਾਂ ਦੇ ਆਲੇ ਦੁਆਲੇ ਪੰਛੀਆਂ ਲਈ ਪਾਣੀ ਅਤੇ ਦਾਣਾ ਰੱਖੋ ਤਾਂ ਜੋ ਇਹ ਬੇਜ਼ੁਬਾਨ ਜੀਵ ਬਚ ਸਕਣ ਅਤੇ ਤੁਹਾਨੂੰ ਅਸੀਸਾਂ ਦੇ ਸਕਣ। ਆਓ ਸਾਰੇ ਆਪਾਂ ਰਲ ਕੇ ਪੰਛੀਆਂ ਦਾ ਸਹਾਰਾ ਬਣੀਏ ਅਤੇ ਮਰਦੇ ਹੋਏ ਪੰਛੀਆਂ ਨੂੰ ਬਚਾਈਏ।
ਲਾਈਫ ਲਾਈਨ ਵੈਲਫੇਅਰ ਕਲੱਬ ਬਾਘਾ ਪੁਰਾਣਾ ਵੱਲੋਂ ਜੋ ਬੇਜ਼ੁਬਾਨ ਪੰਛੀ ਹੈ, ਇੰਨੀ ਤਪਦੀ ਗਰਮੀ ਦੇ ਵਿੱਚ, ਜਿਵੇਂ ਆਪਣੇ ਘਰਾਂ ਦੇ ਵਿੱਚ ਫਰਿੱਜਾਂ ਵੀ ਹੈਗੀਆਂ, ਆਪਾਂ ਆਪਣੇ ਬੱਚਿਆਂ ਨੂੰ ਠੰਡਾ ਪਾਣੀ ਦੀ ਸਹੂਲਤਾਂ ਵੀ ਦਿੰਦੇ ਆ, ਪਰ ਜਿਹੜੇ ਬੇਜ਼ੁਬਾਨ ਪੰਛੀ ਹੈ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਸੇਧ ਦੇਣ ਦੀ ਕੋਸ਼ਿਸ਼ ਹੈ ਸਮਾਜ ਨੂੰ, ਦੁਨੀਆ ਨੂੰ। ਚਾਹੇ ਅਸੀਂ ਇਹ ਸ਼ਹਿਰ ਦੇ ਵਿੱਚ ਇੱਕ ਚਾਰ ਇਸ ਤਰ੍ਹਾਂ ਦੇ ਰੈਕ ਬਣਾਏ ਆ ਜਿਨ੍ਹਾਂ ਦੇ ਵਿੱਚ ਪੰਛੀ ਦੇ ਚੋਗਾ ਪਾਉਣ ਲਈ ਟਰੇ ਹੈ, ਪਾਣੀ ਵਾਲੇ ਦੋ ਮਿੱਟੀ ਦੇ ਬਰਤਨ ਰੱਖੇ ਹੋਏ ਆ। ਇਹ ਸਮਾਜ ਨੂੰ ਸਿਰਫ ਇੱਕ ਮੈਸੇਜ ਹੈ ਕਿ ਜਿਹੜੀ ਇਹ ਤਪਦੀ ਗਰਮੀ ਇੰਨੀ ਹੈ ਵੀ ਹੁਣ ਅੱਜ ਬਿਆਲੀ ਡਿਗਰੀ ਦੇ ਕਰੀਬ ਹੈ, ਹੋਰ ਪੰਦਰਾਂ ਦਿਨਾਂ ਨੂੰ ਛਿਆਲੀ ਡਿਗਰੀ ਪਹੁੰਚ ਜਾਣਾ, ਵੀ ਆਪਾਂ ਘਰਾਂ 'ਚ ਏਸੀਆਂ 'ਚ ਬੈਠੇ ਵੀ ਪਾਣੀ ਕਿੰਨਾ ਪੀਂਦੇ ਆ, ਕਿੰਨੀ ਜ਼ਰੂਰਤ ਹੈਗੀ ਹੈ। ਪਰ ਜਿਹੜੇ ਬੇਜ਼ੁਬਾਨ ਪੰਛੀ ਹੈ ਉਹਨਾਂ ਦਾ ਕੌਣ ਹੈ? ਉਹ ਰੱਬ ਹੈ ਜਾਂ ਸੰਗਤ ਦੇ ਵਿੱਚ ਰੱਬ ਆਉਂਦਾ। ਉਸੇ ਤਰ੍ਹਾਂ ਜੇ ਕੋਈ ਨੌਜਵਾਨ ਜਾਂ ਕੋਈ ਬੱਚੇ ਇਸ ਚੀਜ਼ ਨੂੰ ਦੇਖਣਗੇ, ਉਹ ਆਪਦੇ ਘਰਾਂ ਦੇ ਛੱਤਾਂ ਦੇ ਉੱਤੇ ਇਸ ਚੀਜ਼ ਨੂੰ ਇੱਕ ਮੈਸੇਜ ਦੇ ਰੂਪ ਵਿੱਚ ਲੈ ਕੇ ਇੱਕ ਚੰਗਾ ਕਰਮ, ਚੰਗੀ ਸੇਧ ਦੇ ਰੂਪ ਦੇ ਵਿੱਚ ਇਹ ਉਹ ਉਪਰਾਲਾ ਕਰਨ, ਕਿਉਂਕਿ ਜ਼ਰੂਰੀ ਨਹੀਂ ਕਿ ਵੀ ਇਸੇ ਰੋਡ ਤੇ ਆ ਕੇ ਇਸੇ ਰੈਕ ਦੇ ਉੱਤੇ ਚੋਗਾ ਪਾਉਣਾ। ਇਹ ਤਾਂ ਇੱਕ ਸਮਾਜ ਲਈ ਬਹੁਤ ਸਾਨੂੰ ਇਹ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਸਮਾਜ ਨੂੰ ਇੱਕ ਸੇਧ ਦੇ ਸਕੀਏ। ਉਹੀ ਸਾਡੀ ਲਾਈਫ ਲਾਈਨ ਕਲੱਬ ਦੀ ਇੱਕ ਕੋਸ਼ਿਸ਼ ਅੱਜ ਵੀ ਅਸੀਂ ਕਰਨ ਲੱਗੇ ਹਾਂ ਕਿ ਵੀ ਸਮਾਜ ਨੂੰ ਅਸੀਂ ਕੋਈ ਦੇਣ ਦੇ ਸਕੀਏ, ਕੋਈ ਸੇਧ ਦੇ ਸਕੀਏ। ਉਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ।
ਤਾਂ ਸਾਡੇ ਲਈ ਹਮੇਸ਼ਾ ਇਹੀ ਮੈਸੇਜ ਹੈ ਵੀ ਕੋਈ ਵੀ ਹੈ, ਚਾਹੇ ਇਨਸਾਨ ਹੈ, ਚਾਹੇ ਪੰਛੀ ਹੈ, ਚਾਹੇ ਨੌ ਬੇਜ਼ੁਬਾਨ ਨੇ, ਉਹਨਾਂ ਦੇ ਜਿਹੜਾ ਹੈਗਾ ਭਵਿੱਖ ਬਾਰੇ ਚੰਗਾ ਸੋਚਣਾ, ਉਹਨਾਂ ਬਾਰੇ ਚੰਗੀ ਸੋਚ ਰੱਖਣੀ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲੋੜਵੰਦ ਮਰੀਜ਼ਾਂ ਦਾ ਇਲਾਜ ਕਰਾਉਣਾ, ਐਂਬੂਲੈਂਸ ਸੇਵਾ ਲਵਾਉਣੀ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇਣਾ। ਤਾਂ ਅੱਜ ਬੇਜ਼ੁਬਾਨਾਂ ਵਾਸਤੇ ਜਿਹੜੇ ਅਸੀਂ ਸਟੈਂਡ ਲਾਏ ਆ, ਜਿਵੇਂ ਕਿ ਰਮਨ ਵੀਰ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਸਾਡਾ ਕੰਮ ਹੈ ਮੈਸੇਜ ਸਮਾਜ ਵਿੱਚ ਚੰਗਾ ਦੇਣਾ। ਤਾਂ ਮੈਂ ਇਹੀ ਕਹਿਣਾ ਚਾਹੂੰਗਾ, ਜਿਹੜੇ ਮੇਰੇ ਵੀਰ ਅੱਜ ਮੇਰੀ ਵੀਡੀਓ ਸੁਣਦੇ ਹੋਏ, ਵੀ ਜਦੋਂ ਵੀ ਤੁਸੀਂ ਦਿਹਾੜੀ ਦੇ ਵਿੱਚ ਕਿਤੇ ਇੱਕ ਸਮਾਂ ਤੁਹਾਨੂੰ ਮਿਲਦਾ, ਕਿਤੇ ਸੋਚਿਓ ਕਿ ਅਸੀਂ ਸਮਾਜ ਦੇ ਲਈ ਅਜਿਹਾ ਕੀ ਕੀਤਾ ਜਿਹਦੇ ਲਈ ਸਾਨੂੰ ਆਪਦੇ ਆਪ 'ਤੇ ਖੁਸ਼ੀ ਜਾਂ ਆਪਦੇ ਆਪ 'ਤੇ ਮਾਣ ਹੋਵੇ। ਕਿਉਂਕਿ ਪਰਿਵਾਰ ਪਾਲਣਾ, ਕਾਰੋਬਾਰ ਕਰਨਾ, ਸਮਾਜ ਸੇਵੀ ਕੰਮ ਕਰਨੇ ਇਹ ਅਲੱਗ ਹੈ, ਕਿਉਂਕਿ ਹਰ ਬੰਦਾ ਆਪਦੇ ਲਈ ਤਾਂ ਕਰਦਾ ਹੀ ਹੈ, ਪਰ ਲੇਕਿਨ ਸਮਾਜ ਲਈ ਆਪਾਂ ਕੀ ਕੀਤਾ, ਇਹ ਹਮੇਸ਼ਾ ਆਪਾਂ ਨੂੰ ਆਪਦੇ ਉੱਤੇ ਸੋਚਣਾ ਚਾਹੀਦਾ। ਤਾਂ ਮੈਂ ਇਹੀ ਆਸ ਕਰਦਾ, ਹਰੇਕ ਅੰਦਰ ਬੰਦੇ ਦੇ ਅੰਦਰ ਇੱਕ ਇਨਸਾਨ ਹੋਣਾ ਜ਼ਰੂਰੀ ਹੈ। ਤੁਸੀਂ ਦੇਖੋ ਵੀ ਆਪਣੇ ਅੰਦਰ ਇਨਸਾਨ ਹੈਗਾ ਕਿ ਨਹੀਂ।
ਪ੍ਰਧਾਨ ਹੋਣ ਦੇ ਨਾਤੇ ਇਹ ਸਾਡੇ ਯੂਥ ਨੂੰ, ਲਾਈਫ ਲਾਈਨ ਕਲੱਬ ਦੇ ਸਾਰੇ ਸਮੂਹ ਮੈਂਬਰਾਂ ਨੂੰ ਬਹੁਤ ਹੀ ਬਹੁਤ ਹਾਰਦਿਕ ਸ਼ੁਭ ਕਾਮਨਾਵਾਂ ਦਿੰਦਾ ਹੋਇਆ। ਵਧਾਈ ਦੇ ਪਾਤਰ ਹੈ ਇਹ ਸਾਰੀ ਯੂਥ, ਜਿਹੜੇ ਸਮੇਂ-ਸਮੇਂ ਤੇ ਹਰ ਸਮੇਂ ਦੁਨੀਆ ਦੇ ਵਿੱਚ ਰਹਿ ਕੇ ਆਪਦੇ ਕੰਮਕਾਰ ਨੂੰ ਛੱਡ ਕੇ ਗਰੀਬਾਂ ਦੀ, ਲੋੜਵੰਦਾਂ ਦੀ ਹਮੇਸ਼ਾ ਮਦਦ ਲਈ ਅੱਗੇ ਆਉਂਦੇ ਆ। ਉਸੇ ਲੜੀ ਦੇ ਮੁਤਾਬਕ ਅੱਜ ਇੱਕ ਇਹਨਾਂ ਨੇ ਨਵਾਂ ਉਪਰਾਲਾ ਕੀਤਾ, ਜਿਹੜਾ ਪੰਛੀਆਂ ਲਈ ਚੋਗਾ ਤੇ ਪਾਣੀ, ਜਿਹੜੀ ਅੱਜ ਦੇ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ। ਜਿਹਨੂੰ ਸਮਝਣਾ ਹੈ, ਉਹ ਇਸ ਗੱਲ ਦਾ ਇਸ਼ਾਰਾ ਹੀ ਬਹੁਤ ਵੱਡਾ ਹੈ। ਇਹਨਾਂ ਨੇ ਤਾਂ ਇੱਕ ਸੇਧ ਦੇਣੀ ਹੈ, ਕਰਨ ਵਾਸਤੇ ਸਾਰੇ ਸਮਾਜ ਦੀ ਡਿਊਟੀ ਬਣਦੀ ਹੈ ਇਹ। ਮੈਂ ਆਪਦੇ ਅਗਰਵਾਲ ਸਾਹਿਬ ਵੱਲੋਂ, ਆਪਦੇ ਵੱਲੋਂ ਇਹਨਾਂ ਬੱਚਿਆਂ ਨੂੰ, ਮੇਰੇ ਛੋਟੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਹਿੰਮਤ।